ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਦੰਡੋ ਤਬੰਦਨ ਕਬਾਰ ਸਰਬ ਕਲਾ ਸਮਰੱਥ ਨੁਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਤੁਮਰੀ ਸਰਣਾ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖਹੁ ਰਖਣ ਹਰ ਦਿਆਲਾ ਨਾਨਕ ਕਰਕੇ ਗੁਲੇ ਸੁਖ ਹਟਾਲ ਗੁਰ ਸੇਮੀਆ ਇਹਨੂੰ ਸੈ ਸਪਾਈ ਨਨਸ਼ਨ ਪਰਸੇ ਗੁਰੂ ਕਾ ਜਨਮ ਮਰਨ ਦੁਖ ਜਾਈ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀਓ ਸੋਰਠ ਮਹੱਲਾ ਨੋਵਾ ਮਨ ਰੇ ਕੌਣ ਕਮਤ ਤੈ ਲੈਨੀ ਪਰਦਾਰਾ ਨਿੰਦਿਆ ਰਸ ਰਚਿਉ ਰਾਮ ਭਗਤ ਨਹਿ ਕੀਨੀ ਮਾਨ ਰੇ ਕੌਣ ਕੁਮਤ ਤੈ ਲੀਨੀ ਪਰਦਾਰਾ ਨਿੰਦਿਆ ਰਸ ਰਚਿਉ ਰਾਮ ਭਗਤ ਨਹਿ ਕੀਨੀ ਰਹਾ ਮੁਕਤ ਪੰਥ ਜਾਣਉ ਤੈ ਨਾਹਿਨ ਧਨ ਜੋਰਣ ਕੋ ਤਾਇਆ ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬੰਧਾਇਆ ਨਾ ਹਰਿ ਭਜਿਓ ਨਾ ਗੁਰ ਜਨ ਸੇਵਿਓ ਨਹਿ ਉਪਜਿਓ ਕਛ ਗਿਅਨ ਘਟ ਹੀ ਮਾਹੀ ਨਰਨਜਨ ਤੇਰਾ ਤੈ ਖੋਜ ਤਉ ਉਦੇਨ ਬਹੁਤ ਜਨਮ ਭਰਮ ਤਤੈ ਹਾਰਿਓ ਅਸਤਨ ਮਤ ਨਹੀਂ ਪਾਈ ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਬਹੁਤ ਜਨਮ ਭਰਮ ਤਤੈ ਹਾਰਿਓ ਅਸਤਨ ਮਤ ਨਹੀਂ ਪਾਈ ਮਾਨਸ ਦੇ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ